ਹੁਣ ਆਪਾਂ ਸੁਲਤਾਨਪੁਰ ਸਾਹਿਬ ਦੇ ਗੁਰਦੁਆਰੇ ਹੱਟ ਸਾਹਿਬ ਪਹੁੰਚੇ ਹਾਂ, ਜਿਸ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਇੱਥੋਂ ਦਾ ਇਤਿਹਾਸ, ਗੁਰੂ ਨਾਨਕ ਪਾਤਸ਼ਾਹ ਨਵਾਬ ਦੌਲਤ ਖਾਨ ਲੋਧੀ ਪਾਸ ਨੌਕਰੀ ਕਰਦੇ ਸਨ ਮੋਦੀਖਾਨੇ ਵਿੱਚ। ਮੋਧੀ ਦੀ ਨੌਕਰੀ ਸੀ। ਇੱਥੇ ਉਹ ਵੱਟੇ ਪਏ ਹੋਏ ਹਨ, ਜਿਨ੍ਹਾਂ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ 13-13 ਤੋਲਿਆ ਤੇ ਹਰੇਕ ਦੀਆਂ ਝੋਲੀਆਂ ਭਰੀਆਂ। ਇੱਥੇ ਹੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੌਕਰੀ ਕਰਦੇ ਸਨ ਤਾਂ ਲੋਕਾਂ ਨੇ ਨਵਾਬ ਦੌਲਤ ਖਾਨ ਨੂੰ ਸ਼ਿਕਾਇਤ ਕੀਤੀ ਸੀ। ਇਹ ਉਹ ਜਗ੍ਹਾ ਹੈ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ੁਰੂ ਤੋਂ ਹੀ ਹੱਕ ਸੱਚ ਦਾ ਸੱਚਾ ਸੌਦਾ ਕੀਤਾ ਜਦੋਂ ਕੀਤਾ। ਭਾਵੇਂ ਉਹ ਕਰਤਾਰਪੁਰ ਦੀ ਧਰਤੀ ਤੇ ਰਹੇ, ਭਾਵੇਂ ਉਹ ਨਨਕਾਣਾ ਸਾਹਿਬ ਦੀ ਧਰਤੀ ਤੇ ਰਹੇ ਤੇ ਭਾਵੇਂ ਉਹ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਤੇ ਰਹੇ। ਸੁਲਤਾਨਪੁਰ ਲੋਧੀ ਦੀ ਧਰਤੀ ਤੇ ਰਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੋਦੀਖਾਨੇ ਵਿੱਚ ਮੋਧੀ ਦੀ ਨੌਕਰੀ ਕਰਦਿਆਂ ਇਹਨਾਂ ਵੱਟਿਆਂ ਦੇ ਨਾਲ 13-13 ਤੋਲਿਆ। 13 13 13 ਉਸ ਪਰਮਾਤਮਾ ਨੂੰ ਕਹਿ ਕੇ ਹਰ ਇੱਕ ਨੂੰ, ਗਰੀਬ ਨੂੰ, ਲੋੜਵੰਦ ਨੂੰ ਅਨਾਜ ਦੀਆਂ ਝੋਲੀਆਂ ਭਰੀਆਂ। ਧੰਨ ਆ ਜੋ ਆਪਾਂ ਇਹਨਾਂ ਵੱਟਿਆਂ ਦੇ ਦਰਸ਼ਨ ਕਰ ਰਹੇ ਹਾਂ। ਧੰਨ ਨੇ ਇਹ ਪੱਥਰ, ਇਹ ਵੱਟੇ ਜੋ ਗਰੀਬ ਗੁਰਬਿਆਂ, ਲੋੜਵੰਦਾਂ ਦੀਆਂ ਝੋਲੀਆਂ ਭਰਨ ਦੇ ਕੰਮ ਆਏ। ਮਖੂ ਕਪੂਰਥਲਾ ਰੋਡ ਤੋਂ ਜਦੋਂ ਸੁਲਤਾਨਪੁਰ ਲੋਧੀ ਐਂਟਰ ਹੁੰਨੇ ਆ ਤੇ ਇਹ ਗੁਰਦੁਆਰਾ ਸਾਹਿਬ ਸਾਨੂੰ ਪਹਿਲਾਂ ਹੀ ਦਿਖ ਜਾਂਦਾ ਹੈ। ਇਹਦੇ ਨਾਲ ਹੀ ਇੱਕ ਪੁਰਾਤਨ ਖੂਹ ਬਣਿਆ ਹੋਇਆ ਹੈ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਹੱਟ ਚਲਾਇਆ ਕਰਦੇ ਸਨ, ਹੱਟੀ ਚਲਾਉਂਦੇ ਸੀ। ਮੋਦੀਖਾਨਾ ਸੀ, ਸਟੋਰ ਸੀ ਜਿਹਨੂੰ ਕਹਿ ਸਕਦੇ ਹਾਂ। ਕਿਰਤ ਕਮਾਈ, ਕਿਰਤ ਕਰੋ, ਨਾਮ ਜਪੋ, ਵੰਡ ਛਕਣ ਦਾ ਉਪਦੇਸ਼ ਦਿੱਤਾ ਇਸ ਧਰਤੀ ਤੇ। ਇਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿਸ ਦਾ ਨਾਮ ਹੈ ਬੇਬੇ ਨਾਨਕੀ ਜੀ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਇਸ ਗੁਰਦੁਆਰਾ ਸਾਹਿਬ ਵਿੱਚ ਵੀ ਇੱਕ ਪੁਰਾਤਨ ਖੂਹੀ ਲੱਗੀ ਹੋਈ ਹੈ। ਇਹ ਗੁਰਦੁਆਰਾ ਸਿਖਲਾਈ ਲਈ, ਲੋੜਵੰਦਾਂ ਲਈ ਇੱਕ ਵੱਡਾ ਅਦਾਰਾ ਹੈ। ਲੰਗਰ ਦਾ, ਰਿਹਾਇਸ਼ ਦਾ ਪ੍ਰਬੰਧ ਵੀ ਇੱਥੇ ਵੱਡੇ ਪੱਧਰ ਤੇ ਕੀਤਾ ਗਿਆ ਹੈ। ਇਹ ਇੰਗਲੈਂਡ ਦੀਆਂ ਸੰਗਤਾਂ ਇਸ ਦਾ ਪ੍ਰਬੰਧ ਸਾਂਭ ਰਹੀਆਂ ਨੇ। ਅਜਾਇਬ ਘਰ ਬਣਿਆ ਹੋਇਆ ਹੈ, ਜਿਸ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਉਦਾਸੀਆਂ ਨੂੰ ਦਰਸਾਇਆ ਗਿਆ ਹੈ। ਆਪਾਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਪਹੁੰਚੇ ਹਾਂ। ਇੱਕ ਇੱਕ ਕਰਕੇ ਤੁਹਾਨੂੰ ਸਾਰੇ ਹੀ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਪਾਂ ਆਪਣੇ ਅਣਮੁੱਲੇ ਇਤਿਹਾਸ ਤੋਂ ਜਾਣੂ ਹੋ ਸਕੀਏ। ਧੰਨਵਾਦ।